ਦਾ ਪਿਆਰ ਹੈ।
ਦਿੱਲੀ ਜਦੋਂ ਧਰਨਾ ਚੱਲਿਆ ਇੱਕ ਸਾਲ, ਉਦੋਂ ਵੀ ਬੜਾ ਰੋਲਾ ਪਿਆ, ਕਹਿੰਦੇ ਕਿ ਪੈਸਾ ਬਹੁਤ ਹੈ, ਕਿਸਾਨ ਲੀਡਰਾਂ ਨੇ ਪੈਸੇ ਬਹੁਤ ਬਣਾ ਲਏ, ਕਿਸਾਨ ਲੀਡਰਾਂ ਨੇ ਘਰ ਬਣਾ ਲਏ, ਕਿਸਾਨ ਲੀਡਰਾਂ ਨੇ ਮਹਿੰਗੀਆਂ ਕਾਰਾਂ ਲੈ ਲਈਆਂ। ਉਹ ਉਸ ਦਾ ਸੱਚ ਕੀ ਹੈ? ਜੇ ਅੱਜ ਤੁਸੀਂ ਕਲੀਅਰ ਦੱਸੋ, ਉਸ ਦਾ ਪੂਰਾ ਹਿਸਾਬ ਕਿਤਾਬ ਸੀਗਾ, ਕਿੰਨੇ ਪੈਸੇ ਆਏ, ਕਿੱਥੇ ਪੈਸੇ ਗਏ, ਕਿੰਨਾ ਪੈਸਾ ਇਕੱਠਾ ਹੋਇਆ ਸੀ, ਔਰ ਕੀ ਕਿਸਾਨ ਲੀਡਰਾਂ ਨੇ ਘਰ ਬਣਾਏ, ਕਿਸਾਨ ਲੀਡਰਾਂ ਨੇ ਆਪਣੀਆਂ ਜੇਬਾਂ ਭਰੀਆਂ?
ਨਹੀਂ, ਦੇਖੋ, ਮੈਨੂੰ ਲੱਗਦਾ ਐਡਾ ਵੱਡਾ ਤਾਂ ਕੋਈ ਗੱਲ ਹੋ ਸਕਦਾ ਨਾ ਹੋਵੇ ਕਿ ਕਿਸਾਨ ਲੀਡਰਾਂ ਨੇ ਘਰ ਉਹਨਾਂ ਪੈਸਿਆਂ ਚੋਂ ਬਣਾ ਲਏ। ਪੈਸਾ ਆਇਆ, ਸੰਗਤ ਨੇ ਬਹੁਤ ਮਦਦ ਕੀਤੀ ਆ, ਬਾਹਰ ਤੋਂ ਬੈਠੀ ਸੰਗਤ ਨੇ ਬਹੁਤ ਮਦਦ ਕੀਤੀ ਆ।
ਟੋਟਲ ਕਿੰਨਾ ਪੈਸਾ ਸੀ ਜੀ?
ਨਹੀਂ, ਮੈਨੂੰ ਲੱਗਦਾ ਮੈਂ ਮੈਂ ਉਹਦਾ ਮਤਲਬ ਮੇਰੇ ਕੋਲੇ ਹੈ ਨਹੀਂ ਸੀ, ਮੈਂ ਕਦੇ ਮੈਂ ਉਸ ਕਮੇਟੀ ਨਾਲ ਹੀ ਨਹੀਂ ਮੇਰਾ ਕੋਈ ਸੰਬੰਧ ਸੀ। ਹਾਂ, ਇੱਕ ਇਹ ਸਮਾਂ ਜ਼ਰੂਰ ਆ ਗਿਆ ਸੀ ਕਿ ਵੀ ਇਸ ਪੈਸੇ ਨੂੰ ਹੁਣ ਇੱਕ ਬੰਦੇ ਕੋਲੇ ਜੇ ਕੋਈ ਮਤਲਬ ਮੰਨ ਲਓ ਚਾਲੀ ਲੱਖ ਜਾਂ ਪੰਜਾਹ ਲੱਖ ਜਾਂ ਸੱਠ ਲੱਖ ਆ ਗਿਆ ਤਾਂ ਵੀ ਇਹਨੂੰ ਖਰਚ ਵੀ ਕਰਨਾ ਹੈ, ਤੇ ਇਹਨੂੰ ਮਤਲਬ ਇੱਕ ਬੰਦੇ ਦੇ ਕੋਲੇ ਪਿਆ, ਜੇ ਰਾਤ ਬਰਾਤੇ ਕੋਈ ਪੈਸਿਆਂ ਨੂੰ ਕੁਝ ਹੋ ਗਿਆ, ਕੋਈ ਖੱਬਾ ਸੱਜਾ ਹੋ ਗਿਆ, ਉਹ ਲੀਡਰ ਕਿੱਥੋਂ ਭਰੂਗਾ ਸੱਠ ਲੱਖ ਰੁਪਈਆ? ਫਿਰ ਲੀਡਰਾਂ ਦੇ ਵਿੱਚ ਕਿਸੇ ਨੂੰ ਦੋ ਲੱਖ, ਕਿਸੇ ਨੂੰ ਪੰਜ ਲੱਖ, ਕਿਸੇ ਨੂੰ ਦਸ ਲੱਖ, ਇਸ ਤਰ੍ਹਾਂ ਵੀ ਕੀਤਾ ਵੀ ਇਹਨੂੰ ਸੰਭਾਲ ਕੇ ਰੱਖੋ। ਮੇਰੇ ਕੋਲੇ ਉਹ ਜਿਹੜੇ ਪੈਸੇ ਮਤਲਬ ਹਾਲਾਂਕਿ ਮੇਰੀ ਜਥੇਬੰਦੀ ਨੇ ਨਹੀਂ ਲਏ ਸੀ, ਮੈਂ ਉਹ ਵੀ ਕਲੀਅਰ ਕਰ ਦਿਆਂ, ਉਹ ਤੁਹਾਡੇ ਇੱਕ ਸਤਨਾਮ ਵੀਰ ਹੈਗੇ ਨੇ ਸਾਹਨੀ ਸਾਹਿਬ, ਇਹਨਾਂ ਦੀ ਜਥੇਬੰਦੀ ਦੇ ਪੈਸੇ ਸੀ, ਇੱਕ ਕੁਲਵੰਤ ਸੰਧੂ ਦੀ ਜਥੇਬੰਦੀ ਦੇ ਪੈਸੇ ਸੀ। ਮੈਨੂੰ ਕਹਿੰਦੇ ਵੀ ਤੇਰੇ ਕੋਲੇ ਇੱਥੇ ਲੌਕਅਪ ਹੁੰਦਾ ਹੈ, ਇੱਥੇ ਪੈਸੇ ਰੱਖ ਲਾ। ਉਹ ਪੈਸੇ ਮੇਰੇ ਕੋਲੇ ਰਹੇ, ਉਹਨਾਂ ਪੈਸਿਆਂ ਦਾ ਪੰਜੀ ਪੰਜੀ ਦਾ ਹਿਸਾਬ ਮੈਂ ਪ੍ਰੈਸ ਤੇ ਦਿੱਤਾ ਵਾ, ਇੱਕ ਪੈਸਾ ਨਹੀਂ ਕੋਈ ਬੰਦਾ ਉਹ ਉਹਦੀ ਕਾਪੀ ਮੇਰੇ ਕੋਲ ਹੈਗੀ।
ਨਹੀਂ, ਪਰ ਇੱਕ ਸਾਲ ਧਰਨਾ ਚੱਲਿਆ, ਕੋਈ ਹਿਸਾਬ ਕਿਤਾਬ ਤੇ ਹੋਏਗਾ ਕਿ ਇੰਨੇ ਕਰੋੜ ਆਏ।
ਨਹੀਂ, ਇਹਦੇ ਹੈਗਾ। ਮੈਂ ਫਿਰ ਇੱਕ ਬੇਨਤੀ ਕਰਾਂ, ਮੈਂ ਪੈਸੇ ਆਏ ਆ ਤਾਂ ਹੀ ਮੇਰੇ ਕੋਲੇ ਪੱਚੀ ਲੱਖ ਜਾਂ ਵੀਹ ਲੱਖ ਆਇਆ ਜਾਂ ਤੀਹ ਲੱਖ ਆਇਆ, ਉਹ ਲੋਕਾਂ ਬਾਕੀ ਕੋਲੇ ਵੀ ਹੋਣਾ ਨਾ। ਉਹ ਜਿਹੜੀ ਜਿਹੜੀ ਪ੍ਰਬੰਧਕੀ ਕਮੇਟੀ ਸੀ ਨਾ ਉਸ ਮੌਕੇ, ਸਟੇਜ ਦੀ ਪ੍ਰਬੰਧਕੀ ਕਮੇਟੀ, ਉਹ ਉਹਨਾਂ ਨੇ ਜਿੱਥੇ ਜਿੱਥੇ ਜੀਵਨ ਜੀ ਤੋਂ ਵਾਪਸ ਲਏ ਆ, ਉਹਨਾਂ ਦਾ ਉਹਨੂੰ ਉਹਨਾਂ ਨੂੰ ਪਤਾ, ਮਤਲਬ ਮੈਨੂੰ ਮੇਰੇ ਵਾਲੇ ਪੈਸਿਆਂ ਦਾ ਪਤਾ ਨਹੀਂ ਕਿੰਨਾ ਦਾ।
ਉਹ ਪੈਸਿਆਂ ਦਾ ਪਿਆ ਹਿਸਾਬ ਕਿਤਾਬ ਪੂਰਾ ਕਿ ਕਿੱਥੇ ਬਚੇ ਕਿੰਨੇ, ਆਏ ਕਿੰਨੇ, ਲੱਗੇ ਕਿੰਨੇ?
ਜਿਹੜੇ
ਕਿਉਂਕਿ ਜਿਹੜੇ ਕਿਸਾਨਾਂ ਦੀ ਮੌਤ ਹੋ ਗਈ, ਉਹ ਕਹਿੰਦੇ ਕਿ ਸਾਨੂੰ ਦਿੱਤੀਆਂ ਹੀ ਨਹੀਂ ਯੂਨੀਅਨ ਨੇ।
ਮੈਂ ਦੱਸਦਾ, ਜਿਹੜੇ ਮੇਰੇ ਕੋਲੇ ਆਏ ਸੀ ਉਹਨਾਂ ਪੈਸਿਆਂ ਦਾ ਪੰਜੀ ਪੰਜੀ ਦਾ ਹਿਸਾਬ ਮੈਂ ਅੱਜ ਵੀ ਵਿਖਾ ਸਕਦਾ।
ਓਵਰਆਲ ਤੁਹਾਨੂੰ ਕੀ ਨਜ਼ਰ ਆਇਆ, ਜੇ ਤੁਸੀਂ ਖੁੱਲ੍ਹ ਕੇ ਦੱਸ ਸਕੋ? ਓਵਰਆਲ ਕਿਸੇ ਨੇ ਕੀਤਾ ਜਾਂ ਤੁਸੀਂ ਨਹੀਂ ਬੋਲਣਾ ਚਾਹੁੰਦੇ ਕਿ ਮੈਂ ਇਹਦੇ ਤੇ ਨਹੀਂ ਬੋਲਣਾ, ਮੈਂ ਇਹਦੇ ਤੇ ਗੱਲ ਨਹੀਂ ਰੱਖਣੀ, ਕਈ ਗੱਲਾਂ ਅੰਦਰ ਹੀ ਰਹਿਣੀਆਂ ਚਾਹੀਦੀਆਂ?
ਨਹੀਂ ਮੈਨੂੰ ਨਹੀਂ ਮੈਨੂੰ ਮੈਨੂੰ ਦੇਖੋ ਮੈਨੂੰ ਹਾਂ ਮੈਨੂੰ ਮੈਂ ਬਸ ਦੇਖੋ, ਮੇਰੀ ਮੇਰੀ ਭਾਵਨਾ ਨਹੀਂ ਹੈ ਕਿ ਜਿਹੜੀ ਗੱਲ ਦਾ ਮੈਨੂੰ ਮਤਲਬ ਪੂਰਾ ਖੁੱਲ੍ਹ ਕੇ ਪਤਾ ਨਹੀਂ, ਉਸ ਗੱਲ ਦੇ ਉੱਤੇ ਮੈਂ ਕੁਝ ਬੋਲਾਂ, ਕਮੈਂਟ ਕਰਾਂ, ਠੀਕ।